ਜਿਤੇ ਗਰਮੀਆਂ ਦੇ ਦਿਨਾਂ ਵਿੱਚ ਲੋਕਾਂ ਨੂੰ ਬਿਜਲੀ ਦੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸੀ ਤਰ੍ਹਾਂ ਲੁਧਿਆਣਾ ਦੇ ਸਲੇਮ ਟਾਪਰੀ ਨਜ਼ਦੀਕ ਖਜੂਰ ਚੌਂਕ ਵਿੱਚ ਜਿੱਥੇ ਲੋਕਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਟ੍ਰਾਂਸਫਾਰਮ ਕਰਨ ਬਿਜਲੀ ਦੀ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਲੋਕਾਂ ਵੱਲੋਂ ਐਮਐਲਏ ਮਦਨ ਲਾਲ ਬੱਗਾ ਦੇ ਦਫ਼ਤਰ ਪਹੁੰਚ ਕੇ ਆਪਣੀ ਸਮੱਸਿਆ ਦੱਸੀ ਗਈ ਤਾਂ ਮਦਨ ਲਾਲ ਬੱਗਾ ਵੱਲੋਂ ਕੁਝ ਘੰਟਿਆਂ ਵਿੱਚ ਹੀ ਲੋਕਾਂ ਨੂੰ ਬਿਜਲੀ ਦੀ ਆਰੀ ਸਮੱਸਿਆ ਦਾ ਹੱਲ ਕੀਤਾ ਅਤੇ ਇਜ਼ਰਾਨ ਉਹਨਾਂ ਦੇ ਪੁੱਤਰ ਅਮਨ ਬੱਗਾ ਵੱਲੋਂ ਮੌਕੇ ਤੇ ਪਹੁੰਚ ਕੇ ਬਿਜਲੀ ਦਾ ਨਵਾਂ ਟ੍ਰਾਂਸਫਾਰਮ ਲਗਵਾਇਆ ਗਿਆ ਅਤੇ ਲੋਕਾਂ ਵੱਲੋਂ ਬੜੀ ਖੁਸ਼ੀ ਦੇ ਨਾਲ ਆਮ ਆਦਮੀ ਪਾਰਟੀ ਦੇ ਐਮਐਲਏ ਮਦਨ ਲਾਲ ਵਕਾ ਦਾ ਦਿलो ਧੰਨਵਾਦ ਕੀਤਾ ਗਿਆ। ਵਾਕਿ ਤੁਸੀਂ ਵੀ ਸੁਣੋ ਇਸ ਮੌਕੇ ਲੋਕਾਂ ਵੱਲੋਂ ਹੋਰ ਕੀ ਕਿਹਾ ਗਿਆ। ਸੁਖਚੈਨ ਸਿੰਘ ਜੀ। ਕਿਹੜੀ ਜਗ੍ਹਾ ਇਹ? ਇਹ ਸ਼ੋ ਨਿਊ ਸ਼ੋਗਨਗਰ ਸੀ ਆ ਜੀ। ਅਸੀਂ ਬੀਚ ਰਹਿੰਦੇ ਆ ਜੀ। ਇਹ ਲਾਈਟ ਸਾਨੂੰ ਬੀਚ ਵੀ ਜਾਂਦੀ ਹੈ ਜੀ। ਆਪਣਾ ਬੀ ਪਾਵਰ ਸਕੂਲ ਤੋਂ ਅੱਗੇ ਤੱਕ ਇਹ ਕੇਵਲ ਜਾਂਦੀ ਹੈ। ਕਈ ਦਿਨਾਂ ਤੋਂ ਕੇਵਲ ਇਹ ਖਰਾਬ ਦੀ ਵਿਧੀ ਸੀ। ਏਰੀਆ ਕਿਹੜਾ ਪੈਂਦਾ ਇਹ? ਇਹ ਸੀ ਸੀ ਨਿਊ ਸ਼ੋਗਨਗਰ ਸੀ। ਬੀ ਨੂ ਵੀ ਲਾਈਟ ਜਾਂਦੀ ਸੀ ਅਸੀਂ ਤਾਂ ਪਰੂ। ਕਿੰਨੇ ਕਿ ਦਿਨਾਂ ਤੋਂ ਪ੍ਰੇਸ਼ਾਨ ਸੀ ਇਹ ਅਸੀਂ 17 18 ਦਿਨਾਂ ਤੋਂ ਪ੍ਰੇਸ਼ਾਨ ਸੀ 4 ਦਿਨਾਂ ਤੋਂ ਉਹ ਲੌਂ ਦੇ ਸਰ ਟ੍ਰਾਂਸਫਾਰਮ ਵਿੱਚ ਨੁਕਸ ਸੀ ਉਹ ਨੁਕਸ ਕਾਰਨ ਵੀ ਉਹ ਸਾਰੇ ਉੱਡ ਜਾਂਦੇ ਸਨ ਅੱਜ ਤੁਸੀਂ ਐਮਐਲਏ ਸਾਹਿਬ ਕੋਲ ਦੁਪਹਿਰੇ ਗਏ ਸੀਗੇ ਜਿਹੜੇ ਕੋਲ ਉਹਨਾਂ ਕੋਲ ਜਾ ਕੇ ਜਾ ਕੇ ਦੱਸਿਆ ਵੀ ਆਪਣੀ ਸਾਰੀ ਪ੍ਰੋਬਲਮ ਦੱਸੀ ਤੇ 3-4 ਘੰਟੇ ਦੇ ਵਿੱਚ ਵਿੱਚ ਨਵਾਂ ਟਰਾਂਸਫਰਮ ਆ ਗਿਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਬੋਲੋ ਅਸੀਂ ਚੋਦਰੀ ਮਦਨ ਨਾਲ ਜੀ ਬੱਗਾ ਜੀ ਦਾ ਧੰਨਵਾਦ ਕਰਦੇ ਆ ਜਿਹੜੇ ਅਸੀਂ ਸੈਨ ਕਰਕੇ ਸਿਨਿਚਰ ਕਰਕੇ ਨਿਊ ਸ਼ੋਗ ਨਗਰ ਅਸ਼ੋਕ ਨਗਰ ਦੇ ਮਾਲਕ ਫਤੇ ਸਿੰਘ ਆਪਰੇ ਅਮਰਜੀਤ ਧੰਜਲ ਜੀ ਇਹ ਸਾਰੇ ਜਿਹਨੇ ਅਸੀਂ ਇਕੱਠੇ ਹੋ ਕੇ ਗਏ ਉਥੇ ਬੈਠਿਆ ਤੁਰੰਤ ਸਾਨੂੰ ਕਿਹਾ ਵੀ ਉਹ ਸੈਨ ਸਾਹਮਣੇ ਰੱਖੇ ਤੇ ਕਹਿੰਦੇ ਤੁਹਾਨੂੰ ਹੁਣੀ ਹੀ ਇਹ ਜਦੋਂ ਤੁਹਾਨੂੰ ਨਵਾਂ ਮਿਲਦਾ ਤੇ ਪੈਪਾ ਵੀ ਨਵੀਆਂ ਤਾਰਾਂ ਵੀ ਨਵੀਆਂ ਮਿਲਣਗੀਆਂ ਤੇ ਹੁਣ ਜੋ ਅਮਰਨਾਲ ਬੱਗਾ ਜੀ ਨੂੰ ਕੀ ਕਹਿਣਾ ਚਾਹੁੰਦੇ ਆ ਜੀ ਬਹੁਤ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਸਾਡਾ ਇਹ ਉਪਰਾਲਾ ਕੀਤਾ ਜੀ ਸਾਰੀ ਪਬਲਿਕ ਖੁਸ਼ ਕੀਤੀ ਆ ਘਟੋ ਘਟ ਪਾਸੋਂ ਘਰ ਸੀ ਜੁੜਿਆ ਆ ਜਿਹੜਾ ਇਹ ਕਿੰਨੇ ਸਾਲ ਤੋਂ ਪਹਿਲਾਂ ਟ੍ਰਾਂਸਫਰ ਮੰਗਿਆ ਸੀ ਇਹ ਮੈਨੂੰ ਉਮੀਦ ਆ ਵੀ 35 ਸਾਲ ਮਿਲੂਗੇ ਜੀ ਦੇਖਦੇ ਨੂੰ ਜੀ ਇਹ ਪਹਿਲਾਂ ਵੀ ਦਿੱਕਤਾਂ ਆਂਦੀਆਂ ਸੀ ਇਹ ਪਹਿਲਾਂ ਤਾਂ ਨਹੀਂ ਸੀ ਘਰ ਬਹੁ ਘੱਟ ਸਨ ਹੁਣ ਘਰ ਬਣਾਈ ਗਏ ਨੇ ਦੋ ਮੰਜ਼ਲੀ ਤਿੰਨ ਮੰਜ਼ਲੀ ਚਾਰ ਮੰਜ਼ਲੀ ਹੋ ਗਿਆ ਲੋਕਾਂ ਦੀ ਵਾਦੀ ਵਧ ਗਈ ਇਸੇ ਕਾਰਨ ਪ੍ਰੋਬਲਮ ਜੀ ਆ ਰਹੀ ਸੀ ਇੱਕ ਟਰਾਹ ਵਾਲੇ ਨੂੰ ਨੁਕਸ ਪੈ ਗਿਆ ਸੀ ਪਹਿਲਾਂ ਵੀ ਸਰਕਾਰਾਂ ਆਈਆਂ ਸੀ ਉਹਨਾਂ ਦੇ ਵਿੱਚ ਇਦਾਂ ਕੰਮ ਹੁੰਦੇ ਸੀਗੇ ਨਹੀਂ ਸਰ ਇਹ ਚੌਧਰੀ ਮਦਨ ਲਾਲ ਬੱਗਾ ਜੀ ਆਮ ਪਾਰਟੀ ਦੀ ਬਦੌਰਤੀ ਇਹ ਕੰਮ ਸਾਰੇ 4-5 ਪ੍ਰੋਗਰਾਮ ਜਿਹੜੇ ਲਿਖੇ ਗਏ ਨੇ ਤਾਂ ਪਰ ਛੱਟੇ ਬਦਲੇ ਗਏ ਨੇ ਇਹ ਚੌਧਰੀ ਮਦਨ ਲਾਲ ਬੱਗਾ ਜੀ ਦਾ ਅਤੀ ਧੰਨਵਾਦੀ ਹਾਂ ਪਾਣੀ ਦੀ ਵੀ ਕਿੱਲਾ ਸੀ ਉਹ ਵੀ ਦੂਰ ਹੋ ਗਈ ਪਾਣੀ ਤੇ ਟੂਬਅਕ ਲਵਾਇਆ ਜੀ ਇੱਕ ਟਿਊਬਵਲ ਉਧਰ ਪਾਰ ਲੂਗ ਚ ਲਵਾਇਆ ਜੀ ਫਿਰ ਇੱਕ ਸਰੂਪ ਨਗਰ ਲਵਾਇਆ ਜੀ ਸਾਨੂੰ ਪਾਣੀ ਦੀ ਤੰਗੀ ਨਹੀਂ ਹੋਈ ਜਿੱਦਨ ਦੀ ਆਪ ਪਾਰਟੀ ਨਾਲ ਜੁੜਿਆ ਜੀ ਮਲਕੀਤ ਸਿੰਘ ਮੰਗਾ ਜ਼ਿਲ੍ਹਾ ਵਾਈਸ ਪ੍ਰਧਾਨ ਆਮ ਆਦਮੀ ਪਾਰਟੀ ਲੁਧਿਆਣਾ ਵਾਰਡ ਨੰਬਰ 95 ਜੀ ਅੱਜ ਇਲਾਕਾ ਨਾਸੋ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਇੱਥੇ ਇੱਕ ਟਰਾਂਸਫਰ ਲੱਗਾ ਸੀ ਕਾਂਗਰਸ ਦੀ ਸਰਕਾਰ ਦੇ ਵੇਲੇ ਦਾ ਉਹ ਹੁਣ ਓਵਰਲੋਡ ਹੋ ਕੇ ਉਹਦੇ ਵਿੱਚ ਇੱਕ ਫੇਸ ਨਹੀਂ ਚੱਲਦਾ ਸੀ ਦੋ ਫੇਸ ਚੱਲਦੇ ਸੀ ਤੇ 6 ਦਿਨ ਤੋਂ ਇੱਥੇ ਲੋਕ ਬਹੁਤ ਪਰੇਸ਼ਾਨ ਸੀ ਉਹ ਤਾਰ ਕੱਲ ਐਮਐਲਏ ਸਾਹਿਬ ਨੇ ਪੁਆ ਵੀ ਦਿੱਤੀ ਸੀ ਪਰ ਓਵਰਲੋਡ ਹੋਣ ਕਰਕੇ ਉਹ ਫਿਰ ਉਹ ਫਿਰ ਪਟਾਕਾ ਪੈ ਗਿਆ ਜੀ ਫਿਰ ਉਸ ਤੋਂ ਬਾਅਦ 4 ਘੰਟੇ ਦੇ ਵਿੱਚ ਅੱਜ ਐਮਐਲਏ ਸਾਹਿਬ ਨੇ ਉਹਨਾਂ ਨੇ ਟਰਾਂਸਫਰ 300 ਕਿਲੋਵਾਟ ਦਾ ਪ੍ਰੋਵਾਈਡ ਕਰਾਤਾ ਇਲਾਕੇ ਦੇ ਨਿਵਾਸੀਆਂ ਨੂੰ ਜੀ ਉਹਨਾਂ ਦਾ ਸਾਫ਼ ਸੰਦੇਸ਼ ਆ ਬੱਗਾ ਜੀ ਦਾ ਕਿ ਕਿਤੇ ਵੀ ਸਾਡੇ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਹੈਗੀ ਆ ਸਾਨੂੰ ਦੱਸੋ ਤੇ ਸਾਡਾ ਕੰਮ ਹੈ ਜੀ ਉੱਥੇ ਪ੍ਰੋਵਾਈਡ ਕਰਉਣਾ ਟਰਾਂਸਫਰ ਉਹਨਾਂ ਨੇ ਇਸੇ ਲੜੀ ਦੇ ਤਹਿਤ ਪੰਜ ਟਰਾਂਸ ਆ ਪੰਜਵਾਂ ਟਰਾਂਸਫਰ ਲੱਗਣ ਲੱਗਾ ਜੀ ਤੇ ਇਹਦੇ ਵਿੱਚ ਤਿੰਨ ਚਾਰ ਹੋਰ ਟਰਾਂਸਫਰ ਲੱਗਣੇ ਆ ਉਹਨਾਂ ਦਾ ਇੱਕੋ ਹੀ ਸੰਦੇਸ਼ ਆ ਜੀ ਸਾਡਾ ਵਾਰਨ 95 ਬਿਜਲੀ ਦੇ ਪੱਖੋਂ ਕਲੀਅਰ ਹੋਵੇ ਕੋਈ ਇੱਥੇ ਕੋਈ ਪਟਾਕਾ ਨਾ ਪਾਵੇ ਕੋਈ ਪਰੇਸ਼ਾਨ ਨੋਵੀ ਉਹਨਾਂ ਸਾਫ ਸੰਦੇਸ਼ ਹੈ ਤੇ ਇਲਾਕਾ ਨਾਸੀ ਲੋ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜਿਨ੍ਹਾਂ ਨੇ ਅੱਜ ਅੱਜ ਕਿੰਨੀ ਕਿ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਜੱਥੇ ਟਰਾਂਸਫਰ ਹੋ ਨਵਾਂ ਲੱਗਦਾ ਹੈ ਬਹੁਤ ਜ਼ਿਆਦਾ ਜੀ ਇਹ ਇਹਦੇ ਬਾਤੇ ਸ਼ਬਦ ਨਹੀਂ ਹੈਗੇ ਕਿਉਂਕਿ ਦੇਖੋ ਜੀ ਬੱਚਿਆਂ ਨੇ ਜਦੋਂ ਰਾਤ ਸਾਰੀ ਰਾਤ ਲੇਟ ਨਹੀਂ ਹੁੰਦੀ ਲੋਕਾਂ ਨੇ ਕੰਮ ਕਰਦੇ ਜਾਣਾ ਸਵੇਰੇ ਬੱਚੇ ਨੇ ਨਹਾ ਧੋ ਕੇ ਸਕੂਲੇ ਵੀ ਜਾਣਾ ਡਿਊਟੀ ਤੇ ਜਾਣਾ ਪਰ ਉਹ ਕਹਿੰਦਾ ਭਾਵੇਂ ਜੇ ਪਾਣੀ ਨਹੀਂ ਹੋਊਗਾ ਬਿਜਲੀ ਨਹੀਂ ਹੋਊਗੀ ਉਹ ਵਿਚਾਰੇ ਕੀ ਕਰਨਗੇ ਜੀ ਉਹ ਬੜਾ ਔਖਾ ਹੁੰਦਾ ਜੀ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਮਿਲਦੀ ਹੈ ਇਸ ਇਦੇ ਵਿੱਚ ਜੀ ਮੇਰੇ ਹਿਸਾਬ ਨਾਲ ਜੀ ਪੂਰੇ ਇਸ ਏਰੀਆ ਨੂੰ ਚਲ ਰਹੀ ਰਾਹਤ ਮਿਲੇਗੀ ਮਿਲੇਗੀ ਹੁਣ ਵਾਰਨ 95 ਨੂੰ ਪੂਰੇ ਨੂੰ ਰਾਹਤ ਮਿਲ ਚੁੱਕੀ ਆ ਪੰਜ ਟਰਾਂਸਫਰਾਂ ਦੇ ਮਾਧਿਅਮ ਨਾਲ ਅੱਗੇ ਜਿਹੜੇ ਹੋਰ ਜਿੱਥੇ ਤੇ ਲੋਡ ਆ ਉੱਥੇ ਤਿੰਨ ਤੋਂ ਚਾਰ ਟਰਾਂਸਫਰ ਹੋਰ ਐਮਐਲਏ ਸਾਹਿਬ ਵੱਲੋਂ ਸਖਤ ਸੰਦੇਸ਼ ਆ ਬਿਜਲੀ ਵਿਭਾਗ ਨੂੰ ਅਫਸਰਾਂ ਨੂੰ ਵੀ ਉੱਥੇ ਵੀ ਲਾਏ ਜਾਣ ਉਹ ਬਹੁਤ ਜਲਦੀ ਤੁਸੀਂ ਦੇਖੋਗੇ ਵੀ ਤਿੰਨ ਟਰਾਂਸਫਰ ਹੋਰ ਤਿੰਨ ਤੋਂ ਚਾਰ ਟਰਾਂਸਫਰ ਹੋਰ ਬਹੁਤ ਜਲਦੀ ਲੱਗਣ ਜਾ ਰਹੇ ਆ ਸਾਡਾ ਵਾਰਨ 95 ਜਿਹੜਾ ਬਿਜਲੀ ਸਰਪਲਸ ਹੋਊਗਾ ਜੀ ਸਰਦੀਪ ਸਿੰਘ ਮੇਰਾ ਨਾਮ ਆ ਜੀ ਅਸੀਂ ਵੈਸੇ ਬਹੁਤ ਦਿਨਾਂ ਤੋਂ ਜਦੋਜਾਦ ਕਰ ਰਹੇ ਹਾਂ ਅਸੀਂ ਮਤਲਬ ਅੱਜ ਬਿਜਲੀ ਬੋਰਡ ਵੀ ਕਰਕੇ ਆਏ ਰੋਲ ਅਪ ਪਾ ਆ ਗਏ ਬਾਕੀ ਬੱਗਾ ਸਾਹਿਬ ਗਏ ਬਾਅਦ ਅੱਜ ਬੱਗਾ ਸਾਹਿਬ ਕੋਲੇ ਤੁਸੀਂ ਅੱਜ ਬੱਗਾ ਸਾਹਿਬ ਕੋ ਅਸੀਂ ਗਏ ਗਿਆ ਜੀ ਹਾਂ ਜੀ ਤੇ 2-3 ਘੰਟਿਆਂ ਦੇ ਵਿੱਚ ਤੁਹਾਨੂੰ ਲੈ ਜੀ ਉਹਨਾਂ ਗੱਲ ਤੇ ਸਾਡੀ ਪਈ ਗੱਲ ਤਾਂ ਸਾਡੀ ਉਹਨਾਂ ਸੁਣੀ ਜੀ ਵੈਸੇ ਉਹਨਾਂ ਗੱਲ ਸੁਣੀ ਉਸੇ ਵੇਲੇ ਐਕਸੈਸ ਨਾਲ ਗੋਣ ਕੀਤਾ ਇਸ ਗੱਲ ਨੂੰ ਅਸੀਂ ਮੰਨਦੇ ਵੈਸੇ ਗੱਲ ਠੀਕ ਹੈ ਜੀ ਮਤਲਬ ਇਸ ਗੱਲ ਤੋਂ ਇਹ ਇਨਕਾਰੀ ਦੀ ਪਾਰਕ ਸਾਨੂੰ ਸੰਘਰਸ਼ ਬਹੁਤ ਕਰਨਾ ਪਿਆ ਮਤਲਬ ਜਿਆਦਾ ਦਿਨ ਸੰਘਰਸ਼ ਕਰਨਾ ਪਿਆ ਹਾਂ ਜੀ ਚਲ ਹੁਣ ਕਿਹੜਾ ਜਾ ਸਰ ਉਹ ਅੱਜ ਦੇ 3 ਘੰਟੇ ਤੋਂ ਹੋ ਗਿਆ ਨਹੀਂ ਬਦਲ ਕੇ ਹਾ ਨੂੰ ਹਵਤਾ ਹੋ ਗਿਆ ਜੀ 4 2 ਘੰਟੇ ਪਹਿਲੇ ਮਾਰ ਚੁੱਕੇ ਜੀ ਸਰ ਅੱਜ ਅਸੀਂ ਚਲੋ ਬਹੁਤ ਧੰਨਵਾਦ ਕਰਦੇ ਅੱਜ ਸਾਡੇ ਜਾਨ ਦੇ ਜੇ ਰੋਲਾ ਪਾਉਂਦੇ باوجود ਉਹਨਾਂ ਨੇ ਕੰਮ ਕਰਾਤਾ ਕੰਮ ਸਾਡਾ ਹੋ ਗਿਆ ਧੰਨਵਾਦ ਸਰ ਤਾਰ ਤਾਂ ਜਿਹੜੀ ਉਹਨਾਂ ਰਾਤੀ ਪੈ ਉਹਦੇ ਦੇ ਕੇ 2 ਘੰਟੇ ਬਾਅਦ ਡੇਕ ਪਈ ਜੀ 2 ਘੰਟੇ ਦਾ 15 ਉਹਦੇ 2 ਘੰਟੇ ਬਾਅਦ ਪਹਿਲਾਂ ਵੀ ਆਈਆਂ ਸੀ ਕਿ ਇੰਨਾ ਕੰਮ ਹੁੰਦੇ ਸੀਗੇ ਸਰ ਕੰਮ ਤਾਂ ਚਲੋ ਨਹੀਂ ਹੁੰਦੇ ਮਤਲਬ ਪਰ ਪਹਿਲਾਂ ਇੰਨੀ ਪ੍ਰੋਬਲਮ ਐਡਕਾ ਲੋਡ ਜ਼ਿਆਦਾ ਔਨ ਕਰਕੇ ਮਤਲਬ ਪ੍ਰੋਬਲਮ ਆ ਰਹੀ ਜਿਵੇਂ ਮੰਦੇ ਚੀਜ਼ ਨੂੰ ਲੋਡ ਜ਼ਿਆ ਕਰਨਾ ਵੀ ਸਰਕਾਰ ਦਾ ਹੱਕ ਬੰਦਾ ਜੀ ਜੇ ਲੋਡ ਜ਼ਿਆਦਾ ਤੋਂ ਹੱਕ ਬਣਾਵੇ ਚਾਹੇ ਉਹ ਆਪਣੇ ਮਤਲਬ ਕਿ ਚੈਕਿੰਗ ਕਰਾਵੇ ਘਰੋ ਘਰ ਲੋਡ ਆਪ ਕਿਤਾਬ ਉਹ ਦਵਾਵੇ ਜੀ ਜੇ ਇਹ ਨੂੰ ਭੇਜੇ ਲੋਡ ਜਾਵੇ ਹਾਂ ਠੀਕ ਹੈ ਕਿਸੇ ਬੰਦੇ ਦਾ ਲੋਡ ਜਾਉ ਜੁਰਮਾਨਾ ਨਾ ਕਰੋ ਮਤਲਬ ਉਹਦੇ ਕੋਲ ਉਹਨੇ ਪੈਸੇ ਜ਼ਰੂਰ ਲੈ ਜਾਣ ਜਿੰਨਾ ਉਹਦਾ ਲੋਡ ਬੰਦਾ ਜੀ ਤੇ ਉਸ ਕਰਕੇ ਮਤਲਬ ਜੇਕਰ ਇੰਨਾ ਕੰਮ ਅਗਰ ਬੱਗਾ ਸਾਹਿਬ ਵੀ ਕਰਨਗੇ ਤੇ ਸਾਰਾ ਦਾ ਲੋਡ ਵੀ ਸਹੀ ਹੋ ਜਾਏਗਾ ਤੂੰ ਆਪਣਾ ਕੰਮ ਜਿਹੜੀ મતલਬ ਕਿ ਲੋਡ ਦੇ ਪੈਸੇ ਮੰਨ ਲੋ ਲੋਕਾਂ ਦੇ ਆਉਣਗੇ ਜੀ ਉਹ ਲੋਡ ਦੇ ਪੈਸੇ ਨਾਲ ਵੀ ਅਗਰ ਸਾਡੀਆਂ ਕੇਵਲ ਪੈ ਸਕਦੀਆਂ ਜੀ ਟਰਾਂਸਫਾਰਮਰ ਵੀ ਲੱਗ ਸਕਦਾ ਜੀ ਇਸ ਕੰਮ ਨੂੰ ਜਰੂਰ ਕੀਤਾ ਜਾਵੇ ਜੀ ਬਾਕੀ ਚੈਕਿੰਗ ਕਰਾ ਕੇ ਅਗਰ ਮੰਨ ਲੋ ਪਾਰਟੀ ਨਹੀਂ ਜੁਰਮਾਨਾ ਕਰਨਾ ਚਾਹੁੰਦੀ ਕਿਸੇ ਨੂੰ ਉਹ ਤੋਂ ਕੋ ਹੱਕ ਦੇ ਪੈਸੇ ਲੈ ਲੈ ਜਾਂਦੀ ਤੇ ਆ ਕੰਮ ਜਿਹੜਾ ਸਹੀ ਤਰੀਕੇ ਨਾਲ ਸਾਰੀ ਸਲਿਪ ਟਾਬਲੀ ਲਾਉਣਾ ਚਾਹੀਦਾ ਜੀ ਸੰਤੁਸ਼ਟੀ ਹੈ ਤੁਹਾਨੂੰ ਹਾਂਜੀ ਇਸ ਵਾਰ ਹੋਰ ਚੰਗੇ ਬੁਟੀਕੇ ਜੀ ਮਲਾਵਾਸੀ ਖੁਸ਼ਾਪੁਰੇ ਹਾਂ ਖੁਸ਼ ਹੋਏ ਬਿਲਕੁਲ ਮੈਂ ਸਭ ਤੋਂ ਪਹਿਲੇ ਧੰਨਵਾਦ ਕਰੂੰਗਾ ਸਾਡੀ ਪੰਜਾਬ ਸਰਕਾਰ ਦਾ ਮਾਨਯੋਗ ਐਮ ਐਲ ਏ ਚੋਦਰੀ ਮਧਨਾਲਲ ਬੱਗਾ ਜੀ ਦਾ ਔਰ ਪੀਲੀ ਬੋਰਡ ਦੇ ਡਿਪਾਰਟਮੈਂਟ ਦਾ ਸਾਰੇ ਜੀ ਸਪੈਸ਼ਲੀ ਧੰਨਵਾਦ ਕਰੂੰਗਾ ਚੀਫ ਸਾਫ ਦਾ ਮੰਤਰੀ ਸਾਹਿਬ ਦਾ ਕਿਉਂਕਿ ਤਰੀਕਾਬਨ ਪਿਛਲੇ 2 ਮਹੀਨੇ ਤੋਂ 1.5 ਮਹੀਨੇ ਤੋਂ ਤੁਸੀਂ ਦੇਖ ਸਕਦੇ ਹੋ ਜਿੱਥੇ-ਜਿੱਥੇ ਕੋਈ ਦਿੱਕਤ ਆ ਰਹੀ ਹੈ ਔਰ ਤਕਰੀਬਨ ਹਰ ਜਗ੍ਹਾ ਤੇ ਕੋਈ ਟਰਾਂਸਫਾਰਮਰ ਦੀ ਲੋੜ ਆ ਉੱਥੇ ਟਰਾਂਸਫਾਰਮਰ ਲੱਗ ਰਿਹਾ ਜਿੱਥੇ ਤਾਰਾਂ ਨਵੀਆਂ ਦੀ ਲੋੜ ਹੈ ਉੱਥੇ ਤਾਰਾਂ ਪੈ ਰਹੀਆਂ ਅੱਜ ਤਕਰੀਬਨ ਆ 12 1 ਵਜੇ ਦੇ ਦੌਰਾਨ ਸਾਡੇ ਇਸ ਇਲਾਕੇ ਦੇ ਇੱਕ ਦੋ ਦਿਨ ਤੋਂ ਬੜੀ ਦਿੱਕਤ ਚੱਲ ਰਹੀ ਸੀ ਅੱਜ ਸਾਡੇ ਸਾਰੇ ਬਜ਼ੁਰਗ ਖੜੇ ਮੇਰੀ ਮਾਤਾ-ਮਾਹ ਖੜੀਆਂ ਸਵੇਰੇ ਆ ਕੇ ਐਮਐਲਏ ਸਾਹਿਬ ਨੂੰ ਮਿਲੇ ਸੀਗੇ ਕੁਝ ਪਰੇਸ਼ਾਨੀਆਂ ਇਲਾਕੇ ਦੀ ਸੀਗੀਆਂ ਜੀ ਦੋ ਦਿਨ ਤੋਂ ਇੱਥੇ ਰੈਗੂਲਰ ਕੰਮ ਵੀ ਚੱਲ ਰਿਹਾ ਸੀ ਪਰ ਕਿਸੇ ਨਾ ਕਿਸੇ ਕਾਰਨ ਕਈ ਵਾਰ ਤਾਰਾਂ ਸ਼ੂਟ ਕਰ ਜਾਂਦੀਆਂ ਕੁਝ ਕਰ ਜਾਂਦੀਆਂ ਪਰ ਮੈਂ ਅੱਜ ਇਹਨਾਂ ਨੂੰ ਵਧਾਈ ਦੇਣਾ ਅੱਜ 300 ਕੇਵੀ ਦਾ ਟਰਾਂਸਫਾਰਮਰ ਅਸੀਂ ਇਸ ਇਲਾਕੇ 'ਚ ਲਾਉਣ ਜਾ ਰਹੇ ਹਾਂ ਉਹ ਟਰਾਂਸਫਾਰਮਰ ਲਾਉਣ ਦੇ ਨਾਲ ਇਸ ਇਲਾਕੇ 'ਚ ਬੜੀ ਵੱਡੀ ਰਾਹਤ ਮਿਲੂਗੀ ਜੜੀ ਪਰੇਸ਼ਾਨੀਆਂ ਆ ਰਹੀਆਂ ਕਿਉਂਕਿ ਸਾ ਇਸ ਕਰਕੇ ਇਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਣ ਦਿੱਤੀ ਜਾਊਗੀ ਕਿਉਂਕਿ ਸਾਡੀ ਸਾਰੀ ਇੱਥੇ ਟੀਮ ਖੜੀ ਹੈ ਇਸ ਕਰਕੇ ਮੈਂ ਇੱਕ ਅਪੀਲ ਇਹਨਾਂ ਨੂੰ ਛੋਟੀ ਜੀ ਹੋਰ ਵੀ ਕਰਨਾ ਚਾਹਨਾ ਕਿ ਕਿਤੇ ਨਾ ਕਿਤੇ ਆਪਾਂ ਵੀ ਸਰਕਾਰ ਦਾ ਸਾਥ ਦੇਈਏ ਰਾਨਾ ਹੋਈ ਹੈ ਸਰਕਾਰ ਦਾ ਸਾਥ ਦੀ ਹੈ ਕਿ ਤਨਾ ਕਿਤੇ ਆਪਣਾ ਲੋਡ ਵੀ ਆਪ ਵਧਾਈਏ ਕਿਉਂਕਿ ਟੈਕਨੀਕਲੀ ਗੱਲ ਹੈ ਕਿਤਾਬਾਂ ਦੇ ਵਿੱਚ ਜਦੋਂ ਲੋਡ ਜਿੰਨਾ ਹੁੰਦਾ ਸਾਨੂੰ ਟਰਾਂਸਫਰ ਲੈਂਡ 'ਚ ਉੱਥੇ ਦਿੱਕਤ ਆਂਦੀ ਹੈ ਜਦੋਂ ਆਪਾਂ ਲੋਡ ਵਧਾਵਾਂਗੇ ਉਹਦੇ ਨਾਲ ਕੋਈ ਖਰਚਾ ਨਹੀਂ ਵਧਣਾ ਲੋਕਾਂ ਨੂੰ ਇਹ ਗਲਤ ਹੈ ਕਿ ਸ਼ਾਇਦ ਬਿੱਲ ਵੱਧ ਜਾਣਾ ਹੈ ਬਿੱਲ ਨਹੀਂ ਵੱਧਦਾ ਕਦੀ ਵੀ ਇਸ ਕਰਕੇ ਹੁਣ ਸਰਕਾਰ ਨੇ ਸਕੀਮ ਵੀ ਚਲਾਈ ਹੈ 50% ਦੀ ਈਡੀਆ ਸਕੀਮ ਚੱਲ ਰਹੀ ਹੈ ਜੀ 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 ਬੱਗਾ ਜੀ ਕੋਲੇ ਕੀ ਜਾਦੂ ਦੀ ਛੜੀ ਹੈ ਪਹਿਲਾਂ ਮੈਨੂੰ ਇਹ ਦੱਸੋ ਅੱਗੇ ਤਾਂ ਸੀ ਇਹ ਕਿਤੇ ਟਰਾਂਸਫਰ ਕਰਾਣਾ ਸੀ ਕਿ ਪਹਿਲਾਂ ਅਪਲੀਕੇਸ਼ਨਾ ਦੋ ਜਾ ਕੇ ਬਿਰੀ ਦੇ ਚੱਕਰ ਘਟੋ ਤੇ ਹੁਣੇ 2-3 ਘੰਟੇ ਦੇ ਵਿੱਚ ਟਰਾਂਸਫਰ ਲੱਗ ਗਿਆ ਦੇਖੋ ਮੈਂ ਕਹਿ ਸਕਦਾ ਜੇ ਜਾਦੂ ਦੀ ਛੜੀ ਵੀ ਹੈ ਉਹ ਵੀ ਇਹਨਾਂ ਨੇ ਦਿੱਤੀ ਹੋਈ ਆ ਇਹਨਾਂ ਦੀ ਤਾਕਤ ਹੈ ਇਹਨਾਂ ਸਾਰਿਆਂ ਦਾ ਅਸ਼ੀਰਵਾਦ ਹੈ ਇਹਨਾਂ ਕਰਕੇ ਹੀ ਅਸੀਂ ਉੱਥੇ ਹਾਂ ਇਹ ਹੈ ਕਿ ਤੁਹਾਡਾ ਵਕੀਲ ਤੱਕਣਾ ਹੋਣਾ ਚਾਹੀਦਾ ਐਮਐਲਏ ਸਾਹਿਬ ਜਦੋਂ ਇਹਨਾਂ ਦਾ ਕੋਈ ਦੁੱਖ ਆਉਂਦਾ ਆਪ ਡਟ ਕੇ ਅੱਗੇ ਹੋ ਕੇ ਖੜ੍ਹ ਕੇ ਉਹ ਤੁਸੀਂ ਦੇਖ ਸਕਦੇ ਹੋ گرمی ਦਾ ماحول ہے بارش نہیں ਪੈ ਰਹੀ ਲੋਡ ਵੱਧਨੇ ਅਸੀਂ ਵੀ ਸਾਰੇ ਸਮਝਦੇ ਹਾਂ ਔਰ ਇਹ ਵੀ ਸਾਰੇ ਸਮਝਦੇ ਨੇ ਕਿਤੇ ਨਾ ਕਿਤੇ ਐਫਰਟ ਕਰਨ ਦੀ ਲੋਡ ਹੁੰਦੀ ਆ ਉਹਨਾਂ ਨੇ ਇਹਨਾਂ ਦੇ ਮਿਲਣ ਤੋਂ ਬਾਅਦ 2 ਘੰਟੇ 3 ਘੰਟੇ ਐਫਰਟ ਕਰਕੇ چیف ਸਾਹਿਬ ਨਾਲ ਗੱਲ ਕਰਕੇ ਤੁਸੀਂ ਦੇਖ ਸਕਦੇ ਹੋ ਸਾਰੇ ਸਬੰਧਤ ਆਫੀਸਰ ਸਹਿਬਾਨ ਐਸਜੀਓ ਸਾਹਿਬ ਵੀ ਮੌਕੇ ਤੇ ਮੌਜੂਦ ਨੇ ਐਕਸਨ ਸਾਹਿਬ ਵੀ ਗੇੜਾ ਲਾਗੇ ਨੇ ਔਰ ਐਸਸੀ ਸਾਹਿਬ ਮੇਰੇ ਨਾਲ ਤਕਰੀਬਨ ਜਾਦੇ ਹੈ ਗਏ ਆ ਉਦੋਂ ਤੋਂ 6 ਵਾਰੀ ਉਹਨਾਂ ਦਾ ਮੈਨੂੰ ਫੋਨ ਆ ਚੁੱਕਾ ਹੈ ਸਾਡੇ ਇੱਥੇ ਮਾਨਯੋਗ ਐਕਸ ਕੌਂਸਲ ਅਸ਼ੋਕ ਜੀ ਖੜੇ ਨੇ ਮੰਗਾ ਮਲਕੀ ਮੰਗਾ ਜੀ ਖੜੇ ਨੇ ਬਾਕੀ ਮੇਰੀ ਸ ਸਵੇਰ ਦੇ ਨਹੀਂ 3 ਦਿਨ ਦੇ ਇੱਥੇ ਇਲਾਕੇ 'ਚ ਹੀ ਘੁੰਮ ਰਹੇ ਨੇ ਜਿੱਥੇ ਵੀ ਕੋਈ ਬਿਲੀ ਦੀ ਦਿੱਕਤ ਆਂਦੀ ਹੈ ਉੱਥੇ ਤਾਰਾਂ ਵੀ ਬਦਲੀਆਂ ਜਾ ਰਹੀਆਂ ਐ ਟਰਾਂਸਫਾਰਮਰ ਵੀ ਬਦਲੇ ਜਾ ਰਹੇ ਆ ਕਿਤੇ ਨਾ ਕਿਤੇ ਤਾਂ ਹੁਣ ਖੁਸ਼ੀ ਦੀ ਲਹਿਰ ਆ ਗਈ ਬਿਲਕੁਲ ਇਹ ਤਾਂ ਤੁਸੀਂ ਇਲਾਕੇ ਵਾਲਿਆਂ ਨੂੰ ਪੁੱਛੋ ਇਲਾਕੇ ਵਾਲਿਆਂ ਨੂੰ ਪੁੱਛੋ ਬਹੁਤ ਜ਼ਿਆਦਾ ਆ ਗਈ ਕਿਉਂਕਿ 2 ਦਿਨ ਇਹਨਾਂ ਨੇ ਇਹਨਾਂ ਨੇ ਵੀ ਸੰਤਾਪ ਚੇਲਿਆ ਇਹਨਾਂ ਦਾ ਵੀ ਧੰਨਵਾਦ ਹੈ ਸਾਡੀ ਡਿਊਟੀ ਬੰਦੀ ਮੋਰਲ ਡਿਊਟੀ ਅਸੀਂ ਇਹਨਾਂ ਦੇ ਵਿੱਚ ਆਏ ਆ ਭਜਨਾਂ ਨਹੀਂ ਚਾਹੀਦਾ ਕਦੇ ਵੀ ਪਬਲਿਕ ਨੂੰ ਹਮੇਸ਼ਾ ਫੇਸ ਫੇਸ ਕਰੋ ਚੌਧਰੀ ਮਦਨ لال ਬੱਗਾ ਜਿੰਦਾਬਾਦ ਚੌਧਰੀ ਮਦਨ لال ਬੱਗਾ ਜਿੰਦਾਬਾਦ ਆਨਲਾਈਨ ਪਾਰਟੀ ਜਿੰਦਾਬਾਦ ਅਮਨ ਜੀ ਜਿੰਦਾਬਾਦ ਬਿਲਕੁਲ 1001% ਅਸੀਂ ਇਹਨਾਂ ਨਾਲ ਖੜੇ ਆ ਜਿੱਥੇ ਵੀ ਦਿੱਕਤ ਆਏਗੀ ਸਵੇਰੇ ਪਾਣੀ ਦੀ ਦਿੱਕਤ ਸੀ ਜਦੋਂ ਟੈਂਕਰ ਆਗੇ ਹੁਣ ਬਿਜਲੀ ਦਾ ਤੁਹਾਡੇ ਸਾਮਣੇ ਟਰਾਂਸਫਰ ਤਾਰਾਂ ਨਵੀਆਂ ਪੈ ਗਈਆਂ ਆਨਲੇ ਸਮੇਂ 'ਚ ਵੀ ਅਸੀਂ ਤਾਂ ਜੇ ਬਾਰ ਦਾ ਕੋਈ ਬੰਦਾ ਫੇਰ ਦੇ ਤਾਂ ਸਾਡੇ ਆਪਣੇ ਘਰ ਦੇ ਆ ਕਿੱਥੇ ਕੋਈ ਦਿੱਕਤ ਹੈਗੀ ਹਰ ਵੇਲੇ ਮੈਂ ਇੱਥੇ ਆ ਕੇ ਇਹਨਾਂ ਕੋਲ ਆ ਕੇ ਖੜੂਗਾ